ਸਾਰਿਆਂ ਨੂੰ ਜੈ ਮਸੀਹ ਕੀ। ਔਰ ਮੈਂ ਫਿਰ ਤੋਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹਾਂ, ਇਵੈਂਜਲਿਸਟ ਡਿੰਪਲ ਤੁਹਾਡੇ ਸਭ ਦੇ ਸਾਹਮਣੇ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਤੁਹਾਡਾ ਸਭ ਦਾ welcome ਕਰਦੀ ਹਾਂ ਇੱਕ ਨਏ ਮੈਸੇਜ ਦੇ ਨਾਲ, ਜੋ ਪਰਮੇਸ਼ਵਰ ਨੇ ਮੈਨੂੰ ਨਿਆ ਭੇਤ ਦਿੱਤਾ। ਮੈਸੇਜ ਦਾ ਨਿਆ ਜੋ ਮੈਨੂੰ ਪਰਮੇਸ਼ਵਰ ਨੇ ਗਹਿਰਾ ਭੇਤ ਮੇਰੇ ਉੱਪਰ ਜ਼ਾਹਿਰ ਕੀਤਾ, ਉਹ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਔਰ ਮੈਂ ਤੁਹਾਡਾ ਸਭ ਦਾ welcome ਕਰਦੀ ਹਾਂ ਖੁਦਾਵੰਦ ਦੀ ਇਸ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ। ਹਾਲੇਲੂਇਆ। ਸੋ ਆਓ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਪਵਿੱਤਰ ਕਲਾਮ ਨੂੰ ਸੁਣਨ ਤੋਂ, ਸਮਝਣ ਤੋਂ ਪਹਿਲੇ ਕਿ ਖੁਦਾਵੰਦ ਸਾਨੂੰ ਬੁੱਧ ਦੇ ਔਰ ਅਸੀਂ ਉਸ ਮੈਸੇਜ ਨੂੰ, ਉਸ ਮੰਨੇ ਨੂੰ ਅੱਜ ਪੂਰਨ ਤੌਰ ਤੇ ਆਪਣੀ ਲਾਈਫ ਵਿੱਚ ਲੈ ਪਾਈਏ, ਜਿਸ ਤਰ੍ਹਾਂ ਖੁਦਾਵੰਦ ਸਾਨੂੰ ਚਾਹੁੰਦੇ ਹੈ ਕਿ ਅਸੀਂ ਅੱਜ ਦੇ ਇਸ ਮੈਸੇਜ ਨੂੰ ਆਪਣੀ ਲਾਈਫ ਦੇ ਵਿੱਚ ਲਈਏ। ਹਾਲੇਲੂਇਆ। ਔਰ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀਏ, ਉਸ ਤਰ੍ਹਾਂ ਦੇ ਬਣ ਜਾਈਏ ਅੱਜ, ਜੋ ਸਾਡੇ ਖੁਦਾਵੰਦ ਨੂੰ ਪਸੰਦ ਹੈ, ਅਸੀਂ ਉਸ ਤਰ੍ਹਾਂ ਦੇ ਅੱਜ ਬਣ ਜਾਈਏ। ਹਾਲੇਲੂਇਆ। ਸੋ ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੀ ਤਰਫ ਜਾਣ ਤੋਂ ਪਹਿਲੇ ਪ੍ਰਾਰਥਨਾ ਕਰਦੇ ਹਾਂ ਸਭ ਜਣ ਮਿਲ ਕੇ। Hallelujah, hallelujah, hallelujah. ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਵਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ, ਆਪਣੀ ਰਹਿਮਤ, ਆਪਣੀ ਦਇਆ ਨੂੰ ਸਾਡੇ ਉੱਪਰ ਬਰਸਾਇਆ। ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸਭ ਨੂੰ ਪਿਤਾ ਪਰਮੇਸ਼ਵਰ ਤੁਸੀਂ ਸੰਭਾਲ ਕੇ ਰੱਖਿਆ। ਔਰ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੀ ਜ਼ਿੰਦਗੀ ਦੇ ਇੱਕ ਹੋਰ ਦਿਨ ਬਹੁਤ ਵਧੀਆ ਗਿਆ ਹੈ। ਤੁਹਾਡਾ ਧੰਨਵਾਦ ਕਰਦੇ, ਤੁਹਾਡਾ thanks ਕਰਦੇ ਮੇਰੇ ਸਾਮਰਥੀ ਪਰਮੇਸ਼ਵਰ, ਜੀਵਿਤ ਪਰਮੇਸ਼ਵਰ, ਮੇਰੇ ਜ਼ਿੰਦਾ ਖੁਦਾਵੰਦਾ। ਔਰ ਅੱਜ ਦਾ ਜੋ ਪਵਿੱਤਰ ਕਲਾਮ ਦਾ ਬੀਜ ਬੋਇਆ ਜਾਏ ਸਭ ਜ਼ਿੰਦਗੀਆਂ ਦੇ ਸੁਣਨ ਵਾਲਿਆਂ ਦੇ, ਪਿਤਾ ਪਰਮੇਸ਼ਵਰ ਜੀ, ਸਭ ਦੀਆਂ ਜ਼ਿੰਦਗੀਆਂ ਦੇ ਵਿੱਚ ਇਹ 100 ਗੁਣਾ ਫਲ ਨੂੰ ਲੈ ਕੇ ਆਏ ਮੇਰੇ ਜਿੰਦਾ ਖੁਦਾਵੰਦਾ। ਔਰ ਸਭ ਜ਼ਿੰਦਗੀਆਂ ਚੇਂਜ ਹੋਣ ਮੇਰੇ ਜੀਵਿਤ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਅਸੀਂ ਉਸ ਤਰ੍ਹਾਂ ਦੇ ਬਣ ਜਾਈਏ, ਜੋ ਤੁਹਾਨੂੰ ਪਸੰਦ ਆਏ ਅਸੀਂ ਐਸੀ ਦੁਲਹਨ ਬਣ ਜਾਈਏ ਮੇਰੇ ਜਿੰਦਾ ਖੁਦਾਵੰਦਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਅੱਗੇ ਦਾ ਵੀ ਰਹਿੰਦਾ ਸਮਾਂ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪ ਦਿੰਦੀ ਮੇਰੇ ਜੀਵਿਤ ਪਰਮੇਸ਼ਰ। ਬੋਲਣ ਵਾਲੀ ਮੈਂ ਨਹੀਂ, ਬਲਕਿ ਤੁਹਾਡਾ ਆਤਮਾ ਮੇਰੇ ਵਿੱਚ ਹੋ ਕੇ ਅੱਜ ਸਭ ਨਾਲ ਗੱਲਬਾਤ ਕਰੇ ਪਿਤਾ ਪਰਮੇਸ਼ਰ ਜੀ। ਇਸ ਮੈਸੇਜ ਨੂੰ ਦੇਣ ਵਾਸਤੇ ਪਿਤਾ ਪਰਮੇਸ਼ਰ ਜੀ, ਮੇਰੇ ਮੁਖ ਵਿੱਚ ਤੁਸੀਂ ਆਪਣੇ ਸ਼ਬਦਾਂ ਨੂੰ ਪਾਉਣਾ ਮੇਰੇ ਜਿੰਦਾ ਖੁਦਾਵੰਦਾ, ਤਾਂ ਕਿ ਸੁਣਨ ਵਾਲੇ ਸਾਰੇ ਬਲੈਸ ਹੋਣ ਤੁਹਾਡੇ ਸਾਮਰਥੀ ਜਲਾਲੀ ਨਾਮ ਦੇ ਵਿੱਚ ਜਿੰਦਾ ਖੁਦਾਵੰਦ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ। ਸੋ ਮੈਂ ਤੁਹਾਡਾ ਸਭ ਦਾ welcome ਕਰਦੀ ਹਾਂ ਫਿਰ ਤੋਂ ਖੁਦਾਵੰਦ ਦੀ ਇਸ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ। ਔਰ ਅੱਜ ਦਾ ਜੋ ਪਵਿੱਤਰ ਕਲਾਮ ਹੈ, ਜੋ ਸਾਡੇ ਸਭ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀਏ ਜੋ ਖੁਦਾਵੰਦ ਨੂੰ ਪਸੰਦ ਹੈ।
ਹਾਲੇਲੂਇਆ। ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਸਾਰੇ ਜਾਣੇ ਇਹ Song ਵੀ ਗਾਉਂਦੇ ਹਾਂ, ਵਚਨ ਵੀ ਪੜ੍ਹਦੇ ਹਾਂ ਕਿ ਉੱਡ ਜਾਣਾ ਹੈ, ਉੱਡ ਜਾਣਾ ਹੈ, ਯੀਸ਼ੂ ਨਾਸਰੀ ਦੀ ਦੁਲਹਨ ਨੇ ਉੱਡ ਜਾਣਾ ਹੈ। ਅਸੀਂ ਸਾਰੇ ਜਾਣੇ ਇਸ Song ਨੂੰ ਗਾਉਂਦੇ ਹਾਂ, ਸੁਣਦੇ ਵੀ ਹਾਂ, ਪਰ ਕੀ ਸਾਡੀ ਤਿਆਰੀ ਹੈ ਕਿ ਜਿਸ ਤਰ੍ਹਾਂ ਪਰਮੇਸ਼ਵਰ ਨੂੰ ਪਸੰਦ ਹੈ? ਕਿਉਂਕਿ ਉਡਾਏ ਜੋ ਪਰਮੇਸ਼ਵਰ ਦੇ ਨਾਲ ਉਹੀ ਜਾਣੇ ਹੈ ਜੋ ਪੂਰੇ ਤਿਆਰੀ ਦੇ ਨਾਲ ਹੋਣਗੇ। ਅਸੀਂ ਜਾਣਦੇ ਹਾਂ ਕਿ ਸਾਡਾ ਦੁਲਹਾ ਖੁਦਾਵੰਦ ਪਿਤਾ ਯੀਸ਼ੂ ਜਦੋਂ ਆਣਾ ਤੇ ਅਸੀਂ ਸਾਰਿਆਂ ਦੁਲਹਨ ਰੂਪੀ ਜਿੰਨੀਆਂ ਵੀ ਅਸੀਂ ਪਰਮੇਸ਼ਵਰ ਦੇ ਲੋਕ ਹੈ, ਅਸੀਂ ਸਭ ਨੇ ਉਠਾਏ ਜਾਣਾ। ਤੇ ਉਹਦੇ ਵਾਸਤੇ ਸਾਨੂੰ ਕੀ ਤਿਆਰੀ ਕਰਨੀ ਪੈਣੀ ਹੈ? ਜਿਸ ਤਰ੍ਹਾਂ ਖੁਦਾਵੰਦ ਨੇ ਬੋਲਿਆ, ਜਿਸ ਤਰ੍ਹਾਂ ਕਿ ਇੱਕ ਸੰਸਾਰਿਕ ਦੁਲਹਨ ਆਪਣੇ ਦੁਲਹੇ ਦੇ ਲਈ ਸਜਦੀ ਹੈ, ਉਹ ਸਾਰੇ ਕੰਮ ਉਸ ਤਰ੍ਹਾਂ ਦੇ ਕਰਦੀ ਜੋ ਉਸਦੇ ਦੁਲਹੇ ਨੂੰ ਪਸੰਦ ਹੁੰਦਾ। ਉਹ ਉਸਦੇ ਅਕੋਰਡਿੰਗਲੀ ਉਹ ਸਜਦੀ ਹੈ, ਉਹਦੇ ਅਕੋਰਡਿੰਗਲੀ ਉਹ ਆਪਣੇ ਪਹਿਰਾਵਾ ਪਹਿਨਦੀ ਹੈ, ਜਿਸ ਤਰ੍ਹਾਂ ਉਹਦੇ ਦੁਲਹੇ ਨੂੰ ਪਸੰਦ ਹੁੰਦਾ ਉਹ ਉਸ ਤਰ੍ਹਾਂ ਦੀ ਬਣਦੀ, ਤਾਂ ਕਿ ਉਹ ਦੁਲਹੇ ਨੂੰ ਪਸੰਦ ਆਏ, ਦੁਲਹਾ ਕਿਤੇ ਉਹਦੇ ਕੋਲੋਂ ਨਿਰਾਸ਼ ਨਾ ਹੋ ਜਾਏ ਉਸ ਨੂੰ ਦੇਖ ਕੇ, ਉਸ ਦੀ ਤਿਆਰੀ ਨੂੰ ਦੇਖ ਕੇ, ਉਸ ਦੇ ਸੁਭਾਅ ਨੂੰ ਦੇਖ ਕੇ, ਔਰ ਕਿਤੇ ਉਹਨੂੰ ਛੱਡ ਕੇ ਚਲਾ ਨਾ ਜਾਏ। ਇੱਕ ਸੰਸਾਰਿਕ ਦੁਲਹਨ ਕਿੰਨੀ ਤਿਆਰੀ ਕਰਦੀ ਹੈ ਆਪਣੇ ਦੁਲਹੇ ਵਾਸਤੇ ਕਿ ਅੱਜ ਉਸਦੇ ਦੁਲਹੇ ਨੇ ਆਣਾ ਔਰ ਉਸਨੇ ਉਸਦੇ ਨਾਲ ਜਾਣਾ, ਔਰ ਉਸਦੇ ਮਨ ਭਾਉਂਦੀ ਬਣ ਜਾਂਦੀ ਹੈ। ਹਾਲੇਲੂਇਆ। ਸੋ ਸਾਨੂੰ ਵੀ ਪਤਾ ਕਿ ਸਾਡੇ ਦੁਲਹੇ ਨੇ ਆਣਾ, ਸਾਡੇ ਪ੍ਰਭੂ ਯੀਸ਼ੂ ਮਸੀਹ ਨੇ ਆਣਾ, ਸਾਡੇ ਪਰਮੇਸ਼ਵਰ ਨੇ ਆਣਾ, ਔਰ ਉਸ ਘੜੀ ਉਸ ਪਲ ਨੂੰ ਕੋਈ ਨਹੀਂ ਜਾਣਦਾ। ਸੋ ਸਾਨੂੰ ਸਭ ਨੂੰ ਕੀ ਕਰਨਾ, ਉਸ ਤੋਂ ਪਹਿਲੇ ਅਸੀਂ ਤਿਆਰੀ ਕਰਨੀ ਹੈ। ਜਿਸ ਤਰ੍ਹਾਂ ਪਵਿੱਤਰ ਕਲਾਮ ਸਾਨੂੰ ਸਿਖਾਉਂਦਾ, ਸਾਨੂੰ ਵੀ ਪੂਰੀ ਉਸੇ ਤਰ੍ਹਾਂ ਹੀ ਤਿਆਰੀ ਕਰਨੀ, ਜਿਸ ਤਰ੍ਹਾਂ ਇੱਕ ਸੰਸਾਰਿਕ ਦੁਲਹਨ ਆਪਣੇ ਦੁਲਹੇ ਦੇ ਵਾਸਤੇ ਸਜਦੀ ਹੈ, ਤੇ ਸਾਨੂੰ ਜਿਹੜਾ ਖੁਦਾਵੰਦ ਸਾਡਾ ਸਪਿਰਚੁਅਲ, ਜੋ ਸਾਡਾ ਆਤਮਿਕ ਪਿਤਾ, ਆਤਮਿਕ ਸਾਡਾ ਦੁਲਹਾ, ਤੇ ਅਸੀਂ ਸਾਰਿਆਂ ਨੇ ਕੀ ਕਰਨਾ, ਉਸ ਤਰ੍ਹਾਂ ਸਜ ਜਾਣਾ। ਆਤਮਾ ਦੇ ਨਾਲ, ਪਰਮੇਸ਼ਰ ਦੇ ਫਲਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਸਜਾਉਣਾ, ਉਸ ਦੇ ਦਾਨਾਂ ਵਰਦਾਨਾਂ ਦੇ ਨਾਲ ਅਸੀਂ ਸਜਾਉਣਾ, ਉਸ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਵਿੱਚ ਰਹਿ ਕੇ, ਵਿਧੀਆਂ ਦੇ ਵਿੱਚ ਰਹਿ ਕੇ ਅਸੀਂ ਆਪਣੀ ਲਾਈਫ ਨੂੰ ਜਿਉਣਾ ਜੋ ਖੁਦਾਵੰਦ ਨੂੰ ਪਸੰਦ ਹੈ। ਕਿ ਪਾਪ ਨਾ ਕਰ, ਵਿਭਾਚਾਰ ਨਾ ਕਰ, ਚੋਰੀ ਨਾ ਕਰ, ਜੋ ਖੁਦਾਵੰਦ ਨੇ ਸਾਨੂੰ ਕੀ ਕੀਤੇ ਹੈ, 10 ਹੁਕਮ ਦੱਸੇ ਹੈ। ਇਸ ਤੋਂ ਇਲਾਵਾ ਹੋਰ ਵੀ ਖੁਦਾਵੰਦ ਨੇ ਬਹੁਤ ਸਾਰੀਆਂ ਐਸੀਆਂ ਆਗਿਆਵਾਂ ਦਿੱਤੀਆਂ ਵਚਨ ਦੇ ਵਿੱਚ, ਜੋ ਅਸੀਂ ਪੜ੍ਹ ਕੇ ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਕਿਸ ਤਰ੍ਹਾਂ ਦੀ ਦੁਲਹਨ ਬਣਾਂਗੇ ਤੇ ਤਾਂ ਹੀ ਸਾਡਾ ਦੁਲਹਾ ਸਾਨੂੰ ਆਪਣੇ ਨਾਲ ਲੈ ਕੇ ਜਾਏਗਾ। ਸੋ ਅਸੀਂ ਪਰਮੇਸ਼ਰ ਦੇ ਖੁਦਾਵੰਦ ਦੇ ਅੱਜ ਵਚਨ ਦੇ ਵਿੱਚ, ਪਵਿੱਤਰ ਕਲਾਮ ਦੇ ਵਿੱਚ ਅੱਜ ਪੜ੍ਹਦੇ ਹਾਂ ਉਹਨਾਂ 10 ਕੁਆਰੀਆਂ ਦੀ ਕਥਾ, ਜੋ ਖੁਦਾਵੰਦ ਨੇ ਸਾਨੂੰ ਸਮਝਾਉਣ ਵਾਸਤੇ ਇਹ ਕਥਾ ਦੱਸੀ ਹੈ ਕਿ ਅਸੀਂ ਇਸ ਨੂੰ ਸਮਝ ਸਕੀਏ ਕਿ ਇਸ ਦਾ ਮੀਨਿੰਗ ਕੀ ਹੈ, ਇਸ ਦਾ ਮਤਲਬ ਕੀ ਹੈ, ਕਿ ਅਸੀਂ ਇਸ ਨੂੰ ਪੜ੍ਹ ਕੇ, ਇਸ ਨੂੰ ਸਮਝ ਕੇ ਤੇ ਅਸੀਂ ਕੀ ਕਰੀਏ, ਆਪਣੀ ਤਿਆਰੀ ਕਰੀਏ। ਹਾਲੇਲੂਇਆ। ਸੋ ਅਸੀਂ ਖੁਦਾਵੰਦ ਦੇ ਪਵਿੱਤਰ ਕਲਾਮ ਦੀ ਤਰਫ ਚੱਲਦੇ ਹਾਂ।
10 ਕੁਆਰੀਆਂ ਦੀ ਰੂਪ ਕਥਾ ਇਹ ਹੈ ਖੁਦਾਵੰਦ ਦੇ ਪਵਿੱਤਰ ਕਲਾਮ ਦੇ ਵਿੱਚ ਮੱਤੀ ਦੀ ਪੁਸਤਕ ਔਰ ਉਸ ਦਾ 25 ਚੈਪਟਰ ਨੰਬਰ 25, 25, ਚੈਪਟਰ ਨੰਬਰ 25 ਔਰ ਉਸ ਦੀ ਵਰਸ ਨੰਬਰ ਅਸੀਂ 1 ਤੋਂ ਪੜਾਂਗੇ। ਉਸ ਦਿਨ ਸਵਰਗ ਦਾ ਰਾਜ ਉਹਨਾਂ 10 ਕੁਆਰੀਆਂ ਵਰਗਾ ਹੋਵੇਗਾ ਜੋ ਆਪਣੇ ਦੀਵੇ ਲੈ ਕੇ ਲਾੜੇ ਦੇ ਸਵਾਗਤ ਲਈ ਨਿਕਲੀਆਂ। ਉਹਨਾਂ ਵਿੱਚੋਂ 5 ਮੂਰਖ ਸਨ ਅਤੇ 10 ਦੂਜੀਆਂ 5 ਬੁੱਧੀਮਾਨ। 5 ਮੂਰਖਾਂ ਨੇ ਆਪਣੇ ਦੀਵੇ ਤਾਂ ਨਾਲ ਲੈ ਲਏ, ਪਰ ਫਾਲਤੂ ਤੇਲ ਨਾ ਲਿਆ। ਹਾਲੇਲੂਇਆ। ਪਰਮੇਸ਼ਰ ਵਚਨ ਸਾਨੂੰ ਦੱਸਦਾ ਕਿ ਉਹਨਾਂ 10 ਕੁਆਰੀਆਂ ਵਿੱਚੋਂ 5 ਤਾਂ ਬੁੱਧੀਮਾਨ ਨਿਕਲੀਆਂ, ਜੋ ਕਿ ਪੂਰੀ ਤਿਆਰੀ ਕਰਕੇ ਗਈਆਂ, ਔਰ 5 ਜੋ ਸੀ ਉਹਨਾਂ ਨੇ ਦੀਵੇ ਤਾਂ ਲੈ ਲਏ, ਪਰ ਨਾਲ ਜਿਹੜਾ ਫਾਲਤੂ ਤੇਲ ਲੈਣਾ ਸੀਗਾ ਕਿ ਕਿਤੇ ਦੀਵਾ ਬੁਝ ਜਾਏ ਤਾਂ ਉਸ ਦੇ ਵਿੱਚ ਫੇਰ ਤੇਲ ਪਾ ਕੇ ਉਸ ਨੂੰ ਬਾਲ ਦਿੱਤਾ ਜਾਵੇ, ਕਿ ਉਹਨਾਂ ਵਿੱਚ ਜਿਹੜੀਆਂ 5 ਸੀ ਉਹ ਕੀ ਮੂਰਖ ਨਿਕਲੀਆਂ, ਕਿ ਉਹਨਾਂ ਨੇ ਪੂਰਨ ਤੌਰ ਤੇ ਆਪਣੀ ਤਿਆਰੀ ਨਹੀਂ ਕੀਤੀ। ਹਾਲੇਲੂਇਆ। ਪਰ ਬੁੱਧੀਮਾਨਾਂ ਨੇ ਆਪਣੀਆਂ ਤੇਲ ਵਾਲੀਆਂ ਕੁੱਪੀਆਂ ਵਿੱਚ ਫਾਲਤੂ ਤੇਲ ਵੀ ਆਪਣੇ ਦੀਵਿਆਂ ਨਾਲ ਲੈ ਲਿਆ। ਲਾੜੇ ਨੇ ਆਉਣ ਵਿੱਚ ਦੇਰ ਕਰ ਦਿੱਤੀ, ਇਸ ਲਈ ਉਹ ਸਾਰੀਆਂ ਨੀਂਦ ਨਾਲ ਉਂਘਣ ਲੱਗ ਪਈਆਂ ਅਤੇ ਅੰਤ ਵਿੱਚ ਸੌਂ ਗਈਆਂ। ਇਸ ਦਾ ਵਚਨ ਦਾ ਪਰਮੇਸ਼ਵਰ ਕਿੰਨਾ ਗਹਿਰਾ ਭੇਤ ਹੈ ਇਸ ਦਾ। ਖੁਦਾਵੰਦ ਸਾਨੂੰ ਦੱਸ ਰਿਹਾ ਹੈ ਕਿ ਜਦੋਂ ਉਹ ਵੇਟ ਕਰ ਕਰਕੇ ਥੱਕ ਗਈਆਂ ਔਰ ਉਹਨਾਂ ਨੂੰ ਨੀਂਦ ਆਉਣ ਲੱਗ ਗਈ। ਪਰਮੇਸ਼ਵਰ ਪਵਿੱਤਰ ਕਲਾਮ ਦੱਸਦੇ ਕਿ ਅਸੀਂ ਵੀ ਕੀ ਕਰਦੇ ਹਾਂ, ਅਸੀਂ ਤਿਆਰੀ ਕਰੀ ਜਾ ਰਹੇ ਹਾਂ ਔਰ ਅਸੀਂ ਕਹਿੰਦੇ ਹਾਂ ਕਿ ਪਤਾ ਨਹੀਂ ਕਦੋਂ ਸਾਡੇ ਲਾੜੇ ਨੇ ਆਉਣਾ। ਅਸੀਂ ਵੇਟ ਕਰਦੇ ਕਰਦੇ ਕਈ ਵਾਰੀ ਅਸੀਂ ਕੀ ਕਰਦੇ ਹਾਂ, ਇਹਨਾਂ ਰਾਹਾਂ ਤੋਂ, ਜੋ ਸਪਿਰਚੁਅਲ ਰਾਹਾਂ, ਉਹਨਾਂ ਦੇ ਵਿੱਚੋਂ ਅਸੀਂ ਕਈ ਵਾਰੀ ਭਟਕ ਜਾਂਦੇ ਹਾਂ, ਅਸੀਂ ਉਹਨਾਂ ਤੋਂ ਦੂਰ ਹੋ ਜਾਂਦੇ, ਸੰਸਾਰਿਕ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਲੋਕਾਂ ਦੀ ਚਮਕ ਦਮਕ, ਜੋ ਸੰਸਾਰਿਕ ਚੀਜ਼ਾਂ, ਉਹਨਾਂ ਨੂੰ ਦੇਖ ਕੇ ਸਾਡੇ ਮਨ ਵੀ ਮੋਹਿਤ ਹੋ ਜਾਂਦੇ ਔਰ ਅਸੀਂ ਕਈ ਵਾਰ ਉਹਨਾਂ ਚੀਜ਼ਾਂ ਵੱਲ ਆਕਰਸ਼ਿਤ ਹੋ ਜਾਂਦੇ ਹਾਂ। ਇਸ ਦਾ ਇਹੀ ਮਤਲਬ ਹੈ ਕਿ ਉਹ ਵੇਟ ਕਰਦੀਆਂ ਕਰਦੀਆਂ ਉਹਨਾਂ ਨੂੰ ਕੀ ਹੋ ਗਈ? ਨੀਂਦ ਆ ਗਈ। ਕਿ ਅਸੀਂ ਵੀ ਦਿਨ ਰਾਤ ਰੱਬ ਦਾ ਨਾਂ ਲੈਂਦੇ ਹਾਂ, ਫਾਸਟਿੰਗ ਕਰਦੇ ਹਾਂ, ਪ੍ਰੇਅਰ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਔਰ ਕਈ ਵਾਰ ਸਾਡੀ ਲਾਈਫ 'ਚ ਇੱਦਾਂ ਸਮਾਂ ਆਉਂਦਾ ਕਿ ਅਸੀਂ ਇਹ ਚੀਜ਼ਾਂ ਕਰਨੀਆਂ ਕਈ ਵਾਰੀ ਘੱਟ ਕਰ ਦਿੰਦੇ ਹਾਂ, ਬੰਦ ਵੀ ਕਰ ਦਿੰਦੇ ਕਈ ਵਾਰੀ। ਜਦੋਂ ਸਾਡੀ ਕੋਈ ਵਿਸ਼ ਪੂਰੀ ਨਹੀਂ ਹੁੰਦੀ, ਜਦੋਂ ਅਸੀਂ ਪ੍ਰਾਰਥਨਾ ਕਰਦੇ ਉਹ ਪੂਰਾ ਨਹੀਂ ਹੁੰਦਾ, ਅਸੀਂ ਅੱਕ ਜਾਂਦੇ ਹਾਂ ਪ੍ਰਾਰਥਨਾ ਕਰਦੇ ਕਰਦੇ, ਮੰਗਦੇ ਮੰਗਦੇ, ਜਦੋਂ ਸਾਨੂੰ ਆਨਸਰ ਨਹੀਂ ਮਿਲਦਾ। ਔਰ ਇਹੀ ਸੇਮ ਚੀਜ਼ ਹੈ ਕਿ ਉਹਨਾਂ ਨੂੰ ਨੀਂਦ ਆਉਣ ਲੱਗ ਗਈ, ਉਹ ਉਂਘਣ ਲੱਗ ਪਈਆਂ।
ਕਿ ਅਸੀਂ ਵੀ ਕਈ ਪ੍ਰਾਰਥਨਾ ਕਰਦੇ ਕਰਦੇ ਜਦੋਂ ਸਾਨੂੰ ਆਨਸਰ ਨਹੀਂ ਮਿਲਦਾ, ਅਸੀਂ ਥੱਕ ਜਾਂਦੇ ਹਾਂ, ਹਾਰ ਜਾਂਦੇ ਹਾਂ ਤੇ ਅਸੀਂ ਨਾਰਮਲ ਲਾਈਫ ਜਿਸ ਤਰ੍ਹਾਂ ਪਹਿਲੇ ਕਈ ਹੁੰਦੀ ਹੈ, ਉਸ ਤਰ੍ਹਾਂ ਆਮ ਲੋਕਾਂ ਦੀ ਤਰ੍ਹਾਂ ਅਸੀਂ ਵੀ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਨ ਵਾਸਤੇ ਚਲੇ ਜਾਂਦੇ ਹਾਂ ਕਿ ਸ਼ਾਇਦ ਸਾਨੂੰ ਇਹਨਾਂ ਚੀਜ਼ਾਂ ਵਿੱਚ ਸਾਡਾ ਦਿਲ ਬਹਿਲ ਜਾਏ, ਸਾਨੂੰ ਖੁਸ਼ੀ ਮਿਲ ਜਾਏ। ਇਸ ਦਾ ਵੀ ਇਹੀ ਮਤਲਬ ਹੈ ਕਿ ਉਹ ਵੇਟ ਕਰਦਿਆਂ ਕਰਦਿਆਂ ਕੀ ਹੋਇਆ, ਉਹਨਾਂ ਨੂੰ ਨੀਂਦ ਆਉਣ ਲੱਗ ਗਈ। ਨੀਂਦ ਯਾਨੀ ਕਿ ਸ਼ੈਤਾਨ ਦਾ ਉਹਨਾਂ ਦੇ ਉੱਪਰ ਕੀ ਹੋ ਗਿਆ, ਅਸਰ ਹੋਣ ਲੱਗ ਗਿਆ। ਜਿਸ ਤਰ੍ਹਾਂ ਸਾਡੀ ਸਪਿਰਚੁਅਲ ਲਾਈਫ ਦੇ ਉੱਪਰ ਅਟੈਕ ਕਰਦਾ ਸ਼ੈਤਾਨ, ਔਰ ਸਾਨੂੰ ਉਸ ਘੜੀ ਵਾਸਤੇ ਆਪਣੇ ਆਪ ਨੂੰ ਜਾਗਦੇ ਰੱਖਣਾ, ਸਾਨੂੰ ਸਮਝ ਰੱਖਣੀ ਹੈ ਕਿ ਇਹ ਸਮਾਂ ਸਾਡਾ ਸੌਣ ਦਾ ਜਾਂ ਭਟਕਣ ਦਾ ਨਹੀਂ, ਬਲਕਿ ਤਿਆਰੀ ਕਰਨ ਦਾ ਹੈ। ਹਾਲੇਲੂਇਆ। ਅੱਧੀ ਰਾਤ ਦੇ ਵੇਲੇ ਸ਼ੋਰ ਮਚ ਗਿਆ ਕਿ ਲਾੜਾ ਆ ਗਿਆ ਹੈ, ਉਸ ਦੇ ਸਵਾਗਤ ਲਈ ਬਾਹਰ ਆਵੋ। ਇਹ ਸੁਣ ਕੇ ਉਹ 10 ਕੁਆਰੀਆਂ ਉੱਠੀਆਂ ਅਤੇ ਆਪਣੇ ਦੀਵੇ ਤਿਆਰ ਕਰਨ ਲੱਗੀਆਂ। ਉਸ ਵੇਲੇ ਮੂਰਖਾਂ ਨੇ ਬੁੱਧੀਮਾਨਾਂ ਨੂੰ ਕਿਹਾ, ਸਾਨੂੰ ਆਪਣੇ ਤੇਲ ਵਿੱਚੋਂ ਤੇਲ ਦੇਵੋ, ਕਿਉਂਕਿ ਸਾਡੇ ਦੀਵੇ ਕੀ ਹੈ, ਬੁਝ ਰਹੇ ਹੈ। ਪਰ ਜੋ ਬੁੱਧੀਮਾਨ ਸੀਗੀਆਂ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੰਨਾ ਜ਼ਿਆਦਾ ਵੀ ਤੇਲ ਨਹੀਂ ਹੈ ਕਿ ਅਸੀਂ ਤੁਹਾਨੂੰ ਦਈਏ। ਹੋ ਸਕਦਾ ਇਹ ਜੋ ਸਾਡੇ ਕੋਲ ਤੇਲ ਹੈ, ਤੁਹਾਡੇ ਵਾਸਤੇ ਤੇ ਸਾਡੇ ਵਾਸਤੇ ਕਾਫੀ ਨਾ ਹੋਵੇ। ਇਸ ਦਾ ਮਤਲਬ ਇਹ ਵੀ ਹੈ, ਜਿਸ ਤਰ੍ਹਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਪੜ੍ਹਿਆ ਹੋਇਆ ਕਿ ਸਾਡੇ ਜੋ ਦਾਸ ਹੈ, ਪੁਰਖੇ ਹੈ, ਉਹ ਕਹਿ ਕੇ ਗਏ ਹੈ, ਉਹਨਾਂ ਦਾ ਵਚਨ ਹੈ ਕਿ ਅਸੀਂ ਆਪਣੀ ਮਿਹਨਤ ਦੇ ਨਾਲ ਜਾਂ ਜਿਹੜਾ ਸਾਡਾ ਰੱਬ ਦਾ ਨਾਂ ਜੋ ਅਸੀਂ ਭਗਤੀ ਕਰ ਰਹੇ ਹਾਂ, ਅਸੀਂ ਫਾਸਟਿੰਗ ਕਰ ਰਹੇ ਹਾਂ, ਪ੍ਰਾਰਥਨਾ ਕਰ ਰਹੇ ਹਾਂ, ਕਿ ਸਾਡੇ ਵਿੱਚ ਇੰਨੀ ਪਾਵਰ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਬਚਾ ਸਕੀਏ, ਕਿਉਂਕਿ ਸਾਰਿਆਂ ਨੂੰ ਹੀ ਆਪਣੇ ਆਪਣੇ ਹਿਸਾਬ ਨਾਲ ਤਿਆਰੀ ਕਰਨੀ ਹੈ, ਬੱਚਿਆਂ ਨੂੰ ਆਪਣੇ ਹਿਸਾਬ ਨਾਲ ਔਰ ਵੱਡਿਆਂ ਨੂੰ ਆਪਣੇ ਹਿਸਾਬ ਨਾਲ। ਨਾ ਮਾਂ-ਬਾਪ ਬੱਚਿਆਂ ਲਈ ਉਸ ਟਾਈਮ ਸਹਾਇਕ ਹੋ ਸਕਦੇ ਹੈ ਔਰ ਨਾ ਹੀ ਬੱਚੇ ਮਾਂ-ਬਾਪ ਲਈ। ਸਾਰਿਆਂ ਨੂੰ ਆਪਣੀ ਆਪਣੀ ਤਿਆਰੀ ਕਰਨੀ ਪੈਣੀ ਹੈ ਸਮੇਂ ਦੇ ਹਿਸਾਬ ਨਾਲ। ਜੇ ਜਾਣਾ ਪਰਮੇਸ਼ਵਰ ਦੇ ਲਾੜੀ ਬਣ ਕੇ ਖੁਦਾਵੰਦ ਦੇ ਨਾਲ ਜਾਣਾ, ਤੇ ਸਾਨੂੰ ਵੀ ਤਿਆਰੀ ਕਰਨੀ ਪੈਣੀ ਔਰ ਸਾਡੇ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਤਿਆਰੀ ਕਰਨੀ ਪੈਣੀ। ਕਿਸੇ ਇੱਕ ਦਾ ਰੱਬ ਦਾ ਨਾਂ ਕੀ ਇਸ ਤਰ੍ਹਾਂ ਹੋ ਸਕਦਾ ਕਿ ਘਰ ਵਿੱਚ ਖਾਣਾ ਬਣਿਆ ਹੋਏ ਔਰ ਸਿਰਫ ਇੱਕ ਮੈਂਬਰ ਖਾਏ ਔਰ ਬਾਕੀ ਸਾਰੇ ਕਹਿਣ ਕਿ ਤੁਸੀਂ ਖਾ ਲਿਆ, ਸਾਡਾ ਢਿੱਡ ਭਰ ਗਿਆ? ਕੀ ਇਸ ਤਰ੍ਹਾਂ ਹੋ ਸਕਦਾ? ਨਹੀਂ, ਕਿਉਂਕਿ ਸਾਰਿਆਂ ਦੇ ਪੇਟ ਭਰਨ ਵਾਸਤੇ ਸਾਰਿਆਂ ਨੇ ਆਪਣੀ ਆਪਣੀ ਭੁੱਖ ਦੇ ਹਿਸਾਬ ਦੇ ਨਾਲ ਖਾਣਾ ਖਾਣਾ। ਔਰ ਇਸੇ ਤਰ੍ਹਾਂ ਹੀ ਸਾਡੀ ਸਪਿਰਚੁਅਲ ਲਾਈਫ ਹੈ ਕਿ ਸਾਨੂੰ ਖੁਦਾਵੰਦ ਦੇ ਨਾਲ ਜਾਣ ਵਾਸਤੇ ਤਿਆਰੀ ਕਰਨੀ ਪੈਣੀ ਹੈ, ਸਾਰਿਆਂ ਨੂੰ ਆਪਣੀ ਆਪਣੀ ਤਿਆਰੀ ਕਰਨੀ ਪੈਣੀ ਹੈ।
ਇਹ ਨਹੀਂ ਕਿ ਜੋ ਪੰਜਾਂ ਨੇ ਤੇਲ ਲਿਆ ਸੀ ਉਹ 10 ਵਾਸਤੇ ਪੂਰਾ ਹੋ ਜਾਏਗਾ। ਨਹੀਂ, ਉਹਨਾਂ ਨੇ ਕੀ ਕਿਹਾ ਕਿ ਜਿਹੜੇ ਪੰਜਾਂ ਦਾ ਜੋ ਤੇਲ ਹੈ ਇਹ ਪੰਜ ਵਾਸਤੇ ਹੀ ਹੋ ਸਕਦਾ, ਜੇ ਅਸੀਂ ਤੁਹਾਨੂੰ ਦਿੱਤਾ ਤੇ ਨਾ ਇਹ ਤੁਹਾਡੇ ਵਾਸਤੇ ਪੂਰਾ ਹੋਏਗਾ ਔਰ ਨਾ ਹੀ ਸਾਡੇ ਵਾਸਤੇ, ਕਿ ਇਹ ਨਾ ਹੋਏ ਕਿ ਸਾਡੇ ਵਿੱਚ ਕੋਈ ਵੀ ਲਾੜੇ ਦੇ ਨਾਲ ਨਾ ਜਾ ਪਾਏ। ਹਾਲੇਲੂਇਆ। ਸੋ ਸਾਨੂੰ ਅੱਜ ਤੋਂ ਆਪਣੀ ਵੀ ਤਿਆਰੀ ਕਰਨੀ ਹੈ ਔਰ ਆਪਣੇ ਬੱਚਿਆਂ ਦੀ ਵੀ ਤਿਆਰੀ ਕਰਵਾਉਣੀ ਹੈ, ਕਿਉਂਕਿ ਉਸ ਘੜੀ, ਉਸ ਪਲ ਨੂੰ ਖੁਦਾਵੰਦ ਦਾ ਅੱਗੇ ਪਵਿੱਤਰ ਕਲਾਮ ਸਾਨੂੰ ਇਹੀ ਦੱਸਦਾ ਕਿ ਉਸ ਘੜੀ, ਉਸ ਪਲ ਨੂੰ ਕੋਈ ਨਹੀਂ ਜਾਣਦਾ ਕਿ ਕਿਸ ਵਕਤ ਸਾਡਾ ਖੁਦਾਵੰਦ ਆ ਜਾਣਾ। ਚੋਰ ਦੇ ਨਾਤੀ ਆਏਂਗੇ। ਪਰਮੇਸ਼ਰ ਵਚਨ ਦੱਸਦਾ ਕਿ ਜਿਸ ਤਰ੍ਹਾਂ ਚੋਰ ਆਂਦਾ ਚੋਰੀ ਕਰਨ ਨੂੰ, ਉਹ ਅੰਧੇਰੇ ਵਿੱਚ ਵੀ ਆ ਸਕਦਾ, ਪਰਮੇਸ਼ਵਰ ਚਾਨਣ ਵਿੱਚ ਵੀ ਆ ਸਕਦਾ। ਕੁਝ ਨਹੀਂ ਪਤਾ। ਸੰਕੇਤ ਦੱਸੇ ਹੋਏ ਹੈ ਕਿ ਇਸ ਤਰ੍ਹਾਂ ਹੋਏਗਾ ਜਦੋਂ ਖੁਦਾਵੰਦ ਨੇ, ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਉਣਾ, ਤੇ ਉਸ ਟਾਈਮ ਕੀ ਹੋਏਗਾ? ਹਰ ਜਗ੍ਹਾ ਤੇ ਯੁੱਧ ਹੋਣਗੇ, ਲੜਾਈਆਂ ਹੋਣਗੀਆਂ, ਘਰ ਵਿੱਚ ਫਸਾਦ ਹੋਵੇਗਾ, ਸੱਸ ਨੂੰਹ ਦੀ ਨਹੀਂ ਬਣੇਗੀ, ਮਾਂ ਧੀ ਦੀ ਨਹੀਂ ਬਣੇਗੀ, ਪਿਓ ਪੁੱਤ ਦੀ ਨਹੀਂ ਬਣੇਗੀ, ਔਰ ਚਾਰੇ ਪਾਸੇ ਤੂਫਾਨ ਹੋਣਗੇ, ਯੁੱਧ ਹੋਏਗਾ, ਅਕਾਲ ਪਏਗਾ। ਇਸ ਬਾਰੇ ਸੰਕੇਤ ਦੱਸੇ ਹੋਏ ਆ, ਪਰ ਉਹ ਘੜੀ ਨਹੀਂ ਦੱਸੀ ਕਿ ਕਦੋਂ ਸਾਡੇ ਖੁਦਾਵੰਦ ਨੇ ਆਉਣਾ। ਸੋ ਸਾਨੂੰ ਉਸ ਘੜੀ ਲਈ ਤਿਆਰ ਰਹਿਣਾ, ਹਰ ਪਲ ਸਾਨੂੰ ਜਾਗਦੇ ਰਹਿਣਾ ਚਾਹੀਦਾ। ਜਿਸ ਤਰ੍ਹਾਂ ਇੱਕ ਚੌਂਕੀਦਾਰ ਹਰ ਟਾਈਮ ਜਾਗਦਾ, ਜਦੋਂ ਥੋੜਾ ਜਿਹਾ ਸੌ ਜਾਂਦਾ ਤੇ ਉਸ ਟਾਈਮ ਕੁਝ ਵੀ ਮਿਸ ਹੈਪਨਿੰਗ ਹੋ ਜਾਂਦੀ, ਕੋਈ ਚੋਰੀ ਹੋ ਜਾਂਦੀ, ਚੋਰ ਆ ਕੇ ਆਪਣਾ ਕੰਮ ਕਰਕੇ ਚਲਾ ਜਾਂਦਾ ਔਰ ਉਸ ਚੌਂਕੀਦਾਰ ਨੂੰ ਪਤਾ ਵੀ ਨਹੀਂ ਚੱਲਦਾ ਕਈ ਵਾਰੀ ਕਿ ਛੋਟੀ ਜਿਹੀ ਉਹ ਜੋ ਨੈਪ ਲੈਣ ਵਾਸਤੇ ਥੋੜਾ ਲੇਟਦਾ ਹੀ ਹੈ, ਥੋੜਾ ਰੈਸਟ ਕਰਨ ਵਾਸਤੇ ਟੇਢਾ ਹੀ ਹੁੰਦਾ, ਤੇ ਕੀ ਹੋ ਜਾਂਦਾ? ਚੋਰੀ ਹੋ ਜਾਂਦੀ। ਇਸ ਕਰਕੇ ਕਹਿੰਦੇ ਕਿ ਚੌਂਕੀਦਾਰ ਦੇ ਨਾਤੀ ਹਰ ਪਲ ਜਾਗਦੇ ਰਹੋ। ਉਸ ਘੜੀ, ਉਸ ਪਲ ਦਾ ਨਹੀਂ ਪਤਾ ਕਦੋਂ ਸਾਡੇ ਖੁਦਾਵੰਦ ਨੇ ਆ ਜਾਣਾ। ਸਾਨੂੰ ਹਰ ਟਾਈਮ ਤਿਆਰੀ ਕਰਦੇ ਰਹਿਣਾ ਚਾਹੀਦਾ, ਕਦੀ ਵੀ ਸਾਨੂੰ ਪਿੱਛੇ ਨਹੀਂ ਹੋਣਾ ਚਾਹੀਦਾ। ਇਹ ਨਾ ਹੋਏ ਕਿ ਜਿਸ ਦਿਨ ਸਾਡਾ ਦੁਲਹਾ ਆਏ ਤੇ ਉਹ ਦਰਵਾਜ਼ਾ ਬੰਦ ਕਰ ਲੇ ਔਰ ਸਾਨੂੰ ਆਪਣੇ ਨਾਲ ਨਾ ਲੈ ਕੇ ਜਾਏ ਉਸ ਵਿਆਹ ਭੋਜ ਵਿੱਚ ਸ਼ਾਮਿਲ ਹੋਣ ਵਾਸਤੇ, ਜਿਹਦੇ ਵਾਸਤੇ 10 ਕੁਆਰੀਆਂ ਆਈਆਂ ਸੀ। ਪੰਜ ਤਾਂ ਅੰਦਰ ਚਲੀ ਗਈਆਂ ਜੋ ਬੁੱਧ ਰੱਖਦੀਆਂ, ਜਿਨ੍ਹਾਂ ਨੇ ਵਚਨ ਨੂੰ ਪੜ੍ਹਿਆ, ਉਸ ਦੇ ਅਕੋਰਡਿੰਗਲੀ ਆਪਣੇ ਜੀਵਨ ਨੂੰ ਬਣਾਇਆ, ਜੋ ਪਰਮੇਸ਼ਵਰ ਨੂੰ, ਜੋ ਦੂਲ੍ਹੇ ਨੂੰ ਪਸੰਦ ਸੀ ਉਸ ਤਰ੍ਹਾਂ ਦੀਆਂ ਉਹ ਬਣ ਕੇ ਆਈਆਂ, ਕਿ ਉਹਨਾਂ ਦੇ ਵਿੱਚ ਉਹ ਕਾਬਲੀਅਤ ਸੀਗੀ ਜੋ ਦੂਲ੍ਹੇ ਨੂੰ ਪਸੰਦ ਆਈ, ਔਰ ਦੂਲ੍ਹੇ ਨੇ ਪੰਜਾਂ ਨੂੰ ਤੇ ਨਾਲ ਲੈ ਕੇ ਚਲੇ ਗਏ। ਜੋ ਪੰਜ ਸੀ ਉਹਨਾਂ ਵਾਸਤੇ ਦਰਵਾਜ਼ਾ ਬੰਦ ਕਰਤਾ ਔਰ ਬੋਲਿਆ ਕਿ ਮੈਂ ਤੁਹਾਨੂੰ ਨਹੀਂ ਜਾਣਦਾ।
ਕਿਤੇ ਇਸ ਤਰ੍ਹਾਂ ਨਾ ਹੋਏ ਕਿ ਸਾਡੇ ਵਾਸਤੇ ਵੀ ਦਰਵਾਜ਼ਾ ਬੰਦ ਹੋ ਜਾਏ ਔਰ ਅਸੀਂ ਖੜਕਾਉਂਦੇ ਰਹਿ ਜਾਈਏ ਬਾਹਰ ਔਰ ਅੰਦਰੋਂ ਆਵਾਜ਼ ਆਏ ਕਿ ਮੈਂ ਤੁਹਾਨੂੰ ਨਹੀਂ ਜਾਣਦਾ। ਕਿਉਂਕਿ ਪਰਮੇਸ਼ਵਰ ਪਵਿੱਤਰ ਕਲਾਮ ਸਾਨੂੰ ਇਹ ਵੀ ਦੱਸਦਾ ਕਿ ਚਾਹੇ ਅਸੀਂ ਉਸ ਟਾਈਮ ਇਹ ਵੀ ਕਹੀਏ, ਜਿਸ ਤਰ੍ਹਾਂ ਇਹ ਦੁਲਹਨਾਂ ਨੇ ਕਿਹਾ ਸੀਗਾ ਕਿ ਅਸੀਂ ਕੀ ਹੈ, ਅਸੀਂ ਤੇਰੀਆਂ ਦੁਲਹਨ ਹਾਂ, ਤੇ ਉਹਨਾਂ ਅੱਗੇ ਪਰਮੇਸ਼ਵਰ ਨੇ ਜੋ ਦੂਲ੍ਹਾ ਰਾਜਾ ਉਹਨੇ ਬੋਲਿਆ ਕਿ ਮੈਂ ਤੁਹਾਨੂੰ ਨਹੀਂ ਜਾਣਦਾ। ਇਹ ਨਾ ਹੋਏ ਕਿ ਉਸ ਟਾਈਮ ਅਸੀਂ ਵੀ ਇਹ ਜਤਾਈਏ, ਅਸੀਂ ਵੀ ਇਹ ਬੋਲੀਏ ਕਿ ਪਰਮੇਸ਼ਵਰ, ਤੇਰੇ ਨਾਮ ਤੇ ਮੈਂ ਭੂਤ ਕੱਢੇ ਸੀ, ਤੇਰੇ ਨਾਮ ਤੇ ਮੈਂ ਦੁਆਵਾਂ ਕੀਤੀਆਂ ਸੀ, ਤੇਰੇ ਨਾਮ ਤੇ ਰੋਗੀ ਚੰਗੇ ਹੋਏ ਸੀ, ਤੇਰੇ ਨਾਮ ਤੇ ਜਦੋਂ ਮੈਂ ਪ੍ਰਾਰਥਨਾ ਕਰਦਾ ਸੀ ਤੇ ਜੋ ਅੱਖਾਂ ਤੋਂ ਅੰਨੇ ਸੀ ਉਹ ਦੇਖਣ ਲੱਗ ਪਏ ਸੀ, ਲੰਗੜੇ ਚੱਲਣ ਲੱਗ ਪਏ ਸੀ। ਪਰ ਫਿਰ ਵੀ ਪਰਮੇਸ਼ਵਰ ਕਹਿਣਗੇ ਕਿ ਮੈਂ ਤੁਹਾਨੂੰ ਨਹੀਂ ਜਾਣਦਾ। ਕਿਉਂਕਿ ਸਾਨੂੰ ਪੂਰੀ ਤਿਆਰੀ ਕਰਨੀ ਪੈਣੀ ਹੈ। ਜੇ ਖੁਦਾਵੰਦ ਨੇ ਸਾਨੂੰ ਗਿਫਟ ਦਿੱਤੇ ਹੈ, ਉਹਨਾਂ ਨੂੰ ਤੇ ਅਸੀਂ ਇਸਤੇਮਾਲ ਕਰਨਾ ਪਰਮੇਸ਼ਵਰ ਦੀ ਰਹਿਮਤ ਦੇ ਸਦਕਾ, ਉਸ ਦੀ ਦਇਆ ਦੇ ਸਦਕਾ। ਜਦੋਂ ਉਸ ਦਾ ਆਤਮਾ, ਉਸ ਦੀ ਸਾਮਰਥ ਸਾਡੇ ਅੰਦਰ ਆਂਦੀ ਤੇ ਉਹ ਵਰਦਾਨ ਕੰਮ ਕਰਦੇ। ਪਰ ਨਾਲ ਦੀ ਨਾਲ ਸਾਨੂੰ ਸਾਰੀਆਂ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚ ਪੂਰਾ ਕਰਨਾ ਜੋ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਸਾਨੂੰ ਸਿਖਾਈਆਂ ਜਾ ਰਹੀਆਂ, ਜੋ ਖੁਦਾਵੰਦ ਬਾਰ-ਬਾਰ ਸਾਨੂੰ ਦੱਸਦੇ ਹੈ ਕਿ ਸਾਨੂੰ ਉਹਨਾਂ ਰਾਹਾਂ ਤੇ ਨਹੀਂ ਚੱਲਣਾ ਚਾਹੀਦਾ ਜੋ ਕਿ ਪਰਮੇਸ਼ਵਰ ਦੇ ਇਸ ਵਚਨ ਦੇ ਵਿੱਚ, ਇਸ ਪਵਿੱਤਰ ਕਲਾਮ ਦੇ ਵਿਰੋਧ ਵਿੱਚ ਹੈ, ਵਿਰੁੱਧ ਹੈ, ਜੋ ਹਨੇਰੇ ਵਿੱਚ ਸਾਨੂੰ ਲੈ ਕੇ ਜਾਂਦੀਆਂ, ਰੋਸ਼ਨੀ ਵਿੱਚ ਨਹੀਂ ਲੈ ਕੇ ਜਾਂਦੀਆਂ। ਸਾਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ, ਉਹਨਾਂ ਸਾਰੇ ਫਲਾਂ ਨੂੰ ਆਪਣੀ ਲਾਈਫ ਦੇ ਵਿੱਚੋਂ ਦੂਰ ਕਰਨਾ ਪੈਣਾ। ਸੋ ਅੱਜ ਹੀ ਅਸੀਂ ਆਪਣੀ ਲਾਈਫ ਦੇ ਵਿੱਚ ਦੇਖਣਾ ਜੋ ਜੋ ਕਮੀਆਂ ਸਾਡੀ ਲਾਈਫ ਵਿੱਚ, ਅੱਜ ਤੋਂ ਉਹਨਾਂ ਕਮੀਆਂ ਨੂੰ ਅਸੀਂ ਬਾਹਰ ਕੱਢਣਾ ਔਰ ਉਸ ਪੂਰਨ ਤੌਰ ਤੇ ਉਸ ਬੁੱਧੀਮਾਨ ਜੋ ਦੁਲਹਨ ਹੈ ਉਸ ਦੀ ਤਰ੍ਹਾਂ ਸਾਨੂੰ ਬਣਨਾ ਚਾਹੀਦਾ। ਸਾਨੂੰ ਪੂਰੀ ਤਿਆਰੀ ਰੱਖਣੀ ਚਾਹੀਦੀ ਜਦੋਂ ਸਾਡਾ ਦੁਲਹਾ ਆਏ, ਅਸੀਂ ਨਾਲ ਸੱਚਮੁੱਚ ਉਡਾਏ ਜਾਈਏ, ਉਸ ਸਵਰਗ ਦੇ ਵਾਸੀ ਬਣ ਜਾਈਏ। ਹਾਲੇਲੂਇਆ, ਹਾਲੇਲੂਇਆ। ਸੋ ਖੁਦਾਵੰਦ ਦਾ ਧੰਨਵਾਦ ਕਰਦੀ ਹਾਂ ਮੈਂ ਇਸ ਗਹਿਰੇ ਭੇਤ ਦੇ ਲਈ, ਇਸ ਮੈਸੇਜ ਦੇ ਲਈ ਜੋ ਕਿ ਬਹੁਤ ਗਹਿਰਾ ਹੈ ਔਰ ਹੋ ਵੀ ਸਕਦਾ ਕਿ ਉਹ ਪੁਆਇੰਟ ਮੇਬੀ ਉਹ ਚੀਜ਼ ਮੈਂ ਪੂਰੀ ਕਲੀਅਰ ਨਾ ਕਰ ਪਾਈ ਹੋਵਾਂ ਜੋ ਪਰਮੇਸ਼ਵਰ ਅਜੇ ਵੀ ਸਾਡੇ ਤੋਂ ਚਾਹੁੰਦੇ ਆ। ਸੋ ਸਾਨੂੰ ਉਸ ਪੁਆਇੰਟ ਨੂੰ ਵੀ ਇਹਦੇ ਵਿੱਚ ਲੱਭਣਾ, ਹੋਰ ਵੀ ਅਸੀਂ ਇਸ ਵਚਨ ਨੂੰ ਗਹਿਰੇ ਤੌਰ ਤੇ ਸਮਝਣਾ ਕਿ ਖੁਦਾਵੰਦ ਦੇ ਲਿਖਣ ਦਾ ਕੀ ਮਕਸਦ ਹੈ ਵਚਨ, ਕਿਉਂਕਿ ਕੋਈ ਵੀ ਇੱਕ ਅੱਖਰ ਤੱਕ ਵੀ ਪਰਮੇਸ਼ਵਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਲਿਖਿਆ ਗਿਆ। ਇਸ ਦੀ ਕੋਈ ਬਿੰਦੀ ਨੂੰ, ਕੋਈ ਕੰਨੇ ਨੂੰ ਆਪਣੀ ਮਰਜ਼ੀ ਨਾਲ ਨਾ ਹੀ ਵਧਾ ਸਕਦਾ, ਨਾ ਹੀ ਘਟਾ ਸਕਦਾ। ਖੁਦਾਵੰਦ ਦਾ ਜੋ ਪਵਿੱਤਰ ਕਲਾਮ ਸਾਨੂੰ ਸਿਖਾਉਂਦਾ, ਸਾਨੂੰ ਪੂਰਨ ਤੌਰ ਤੇ ਸਮਝਣਾ ਚਾਹੀਦਾ।
ਕਿ ਪਰਮੇਸ਼ਵਰ ਕੀ ਕਹਿੰਦੇ ਆ। ਜਦੋਂ ਅਸੀਂ ਕਿਸੇ ਦਾਸ, ਕਿਸੇ ਦਾਸਨੀ ਦਾ ਵਚਨ ਸੁਣਦੇ ਹਾਂ ਤੇ ਅਸੀਂ ਉਸ ਨੂੰ ਪੜ੍ਹ ਕੇ ਉਸ ਦੇ ਵਿੱਚ ਦੇਖਣਾ ਕਿ ਪਰਮੇਸ਼ਵਰ ਨੇ ਇਸ ਭੇਤ ਨੂੰ ਪਰਮੇਸ਼ਵਰ ਨੇ ਆਪਣੇ ਦਾਸ ਦੇ ਉੱਪਰ ਜ਼ਾਹਿਰ ਕੀਤਾ ਕਿ ਖੁਦਾਵੰਦ ਇਹਦੇ ਵਿੱਚ ਹੋਰ ਵੀ ਕੋਈ ਗਹਿਰਾ ਭੇਤ ਹੈ। ਅਸੀਂ ਉਸ ਹੋਰ ਰੈਵਲੇਸ਼ਨ ਨੂੰ ਖੁਦਾਵੰਦ ਦੇ ਕੋਲੋਂ ਮੰਗਣਾ, ਕਿਉਂਕਿ ਹਰ ਇੱਕ ਦੇ ਉੱਪਰ ਪਰਮੇਸ਼ਵਰ ਵੱਖ-ਵੱਖ ਤਰ੍ਹਾਂ ਦੇ ਭੇਤਾਂ ਨੂੰ ਜ਼ਾਹਿਰ ਕਰਦੇ। ਇੱਕ ਹੀ ਵਚਨ ਨੂੰ ਪਰਮੇਸ਼ਵਰ ਵੱਖ-ਵੱਖ ਤਰ੍ਹਾਂ ਸਭ ਦੇ ਉੱਪਰ ਜ਼ਾਹਿਰ ਕਰਦੇ। ਪਰ ਮੇਨ ਮਕਸਦ ਖੁਦਾਵੰਦ ਦਾ ਇਹੀ ਹੈ ਕਿ ਅਸੀਂ ਆਪਣੇ ਆਪ ਨੂੰ ਤਿਆਰ ਕਰਨਾ ਦੁਲਹਨ ਦੇ ਰੂਪ ਵਿੱਚ, ਤਾਂ ਕਿ ਸਾਡਾ ਦੁਲਹਾ ਆਏ ਤੇ ਸਾਨੂੰ ਲੈ ਕੇ ਜਾਏ। ਹਾਲੇਲੂਇਆ। ਸੋ ਅਸੀਂ ਸਭ ਜਣ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ, ਆਪਣੀ ਰਹਿਮਤ, ਆਪਣੀ ਦਇਆ ਨੂੰ ਸਾਡੇ ਉੱਪਰ ਬਰਸਾਇਆ, ਹਰ ਦੁੱਖ, ਦਰਦ, ਬਿਮਾਰੀ, ਪਰੇਸ਼ਾਨੀ, ਸ਼ੈਤਾਨਾਂ ਦੇ ਕੰਡਿਆਂ ਨੂੰ ਦੂਰ ਭਜਾਇਆ। ਔਰ ਪਿਤਾ ਪਰਮੇਸ਼ਵਰ ਜੀ, ਅੱਜ ਦੇ ਇਸ ਪਵਿੱਤਰ ਕਲਾਮ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ। ਔਰ ਮੇਰੇ ਜੀਵਿਤ ਪਰਮੇਸ਼ਰ, ਸਾਨੂੰ ਸਭ ਨੂੰ ਅੱਜ ਤੋਂ ਹੀ ਇਸ ਤਰ੍ਹਾਂ ਦੇ ਬਣਾਉਣੇ ਤਿਆਰ ਕਰ ਦਿਓ ਪਿਤਾ ਪਰਮੇਸ਼ਵਰ ਜੀ। ਅੱਜ ਤੋਂ ਅਸੀਂ ਆਪਣੇ ਆਪ ਨੂੰ ਪਿਤਾ ਪਰਮੇਸ਼ਵਰ ਜੀ ਪੂਰਨ ਤੌਰ ਤੇ ਉਸ ਤਰ੍ਹਾਂ ਦੇ ਬਣਾਉਣ ਵਾਸਤੇ ਤਿਆਰੀ ਕਰ ਲਈਏ ਕਿ ਉਸ ਘੜੀ, ਉਸ ਪਲ ਦਾ ਨਹੀਂ ਪਤਾ ਜਦੋਂ ਤੁਸੀਂ ਆ ਜਾਣਾ, ਔਰ ਅਸੀਂ ਐਸੀਆਂ ਦੁਲਹਨਾਂ ਬਣ ਜਾਈਏ ਜੋ ਤੁਹਾਨੂੰ ਜਦੋਂ ਤੁਸੀਂ ਆਓ ਤੇ ਅਸੀਂ ਤੁਹਾਨੂੰ ਪਸੰਦ ਆਈਏ ਤੇ ਤੁਹਾਡੇ ਨਾਲ ਉਠਾਏ ਜਾਈਏ ਪਿਤਾ ਪਰਮੇਸ਼ਵਰ ਜੀ, ਤਾਂ ਕਿ ਅਸੀਂ ਵੀ ਵਚਨ ਦੇ ਮੁਤਾਬਿਕ ਉਸ ਵਿਆਹ ਭੋਜ ਵਿੱਚ ਸ਼ਾਮਿਲ ਹੋ ਪਾਈਏ ਪਿਤਾ ਪਰਮੇਸ਼ਵਰ ਜੀ। ਸਾਡੇ ਲਈ ਉਹ ਦਰਵਾਜ਼ਾ ਖੁੱਲਿਆ ਰਹੇ, ਬੰਦ ਨਾ ਹੋਏ ਪਿਤਾ ਪਰਮੇਸ਼ਵਰ ਜੀ। ਅਸੀਂ ਉਸ ਤਰ੍ਹਾਂ ਦੀਆਂ ਦੁਲਹਨ ਬਣ ਜਾਈਏ ਜੋ ਤੁਹਾਨੂੰ ਪਸੰਦ ਹੈ ਮੇਰੇ ਜਿੰਦਾ ਖੁਦਾਵੰਦਾ। ਅਸੀਂ ਆਪਣੇ ਆਪ ਨੂੰ ਉਸ ਦਿਨ ਦੇ ਲਈ ਇਸ ਤਰ੍ਹਾਂ ਤਿਆਰ ਕਰੀਏ ਮੇਰੇ ਜਿੰਦਾ ਖੁਦਾਵੰਦਾ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਆਪ ਨੂੰ ਦਾਨਾਂ ਵਰਦਾਨਾਂ ਨਾਲ, ਫਲਾਂ ਨਾਲ ਤੁਹਾਡਿਆਂ ਨਾਲ ਅਸੀਂ ਭਰ ਦਈਏ, ਪਵਿੱਤਰਤਾਈ ਦੇ ਨਾਲ ਅਸੀਂ ਆਪਣੇ ਆਪ ਨੂੰ ਭਰ ਦਈਏ, ਤਿਆਰ ਕਰੀਏ ਮੇਰੇ ਜਿੰਦਾ ਖੁਦਾਵੰਦਾ। ਮੈਂ ਤੁਹਾਡਾ ਧੰਨਵਾਦ ਕਰਦੀ ਪਿਤਾ ਪਰਮੇਸ਼ਵਰ ਜੀ। ਔਰ ਇਹ ਸਿਰਫ ਔਰ ਸਿਰਫ ਤਿਆਰੀ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਹੀ ਹੋ ਸਕਦੀ। ਤੁਹਾਡੀ ਦਇਆ, ਤੁਹਾਡੀ ਕਿਰਪਾ ਸਾਡੇ ਸਭ ਦੇ ਉੱਪਰ ਹੋਏ ਪਿਤਾ ਪਰਮੇਸ਼ਵਰ ਜੀ, ਔਰ ਉਸ ਘੜੀ, ਉਸ ਪਲ ਲਈ ਅਸੀਂ ਸਾਰੇ ਜਣੇ ਤਿਆਰ ਹੋ ਜਾਈਏ ਇੱਕ ਦੁਲਹਨ ਦੀ ਤਰ੍ਹਾਂ ਪਿਤਾ ਪਰਮੇਸ਼ਵਰ ਜੀ। ਤੁਹਾਡੇ ਦਾਨਾਂ ਵਰਦਾਨਾਂ ਨਾਲ, ਫਲਾਂ ਨਾਲ ਅਸੀਂ ਭਰ ਜਾਈਏ, ਸੱਜ ਜਾਈਏ ਪਿਤਾ ਪਰਮੇਸ਼ਵਰ ਜੀ, ਤੁਹਾਡੇ ਜੀਵਿਤ ਨਾਮ ਦੇ ਵਿੱਚ ਮੇਰੇ ਜਿੰਦਾ ਖੁਦਾਵੰਦਾ, ਔਰ ਉਸ ਵਿਆਹ ਭੋਜ ਵਿੱਚ ਸ਼ਾਮਿਲ ਹੋਈਏ ਤੁਹਾਡੇ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਜੀ। ਤੁਹਾਡੇ ਨਾਲ ਅਸੀਂ ਵੀ ਆਨੰਦ ਲਈਏ ਉਸ ਅਜ਼ਬੀ ਪਿਤਾ ਪਰਮੇਸ਼ਵਰ ਜੀ, ਉਸ ਸਵਰਗੀ ਨਜ਼ਾਰਿਆਂ ਦਾ ਮੇਰੇ ਜਿੰਦਾ ਖੁਦਾਵੰਦ, ਉਸ ਅਬਦੀ ਨਜ਼ਾਰਿਆਂ ਦਾ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਪਿਤਾ ਪਰਮੇਸ਼ਵਰ ਜੀ। ਹਰ ਇੱਕ ਚੀਜ਼ ਲਈ ਮੈਂ ਤੁਹਾਡਾ ਧੰਨਵਾਦ ਕਰਦੀ। ਆਪਣੇ ਬੱਚਿਆਂ ਲਈ ਵੀ ਮੰਗਦੀ ਪਿਤਾ ਪਰਮੇਸ਼ਵਰ ਜੀ, ਜੋ ਵਚਨ ਦੇ ਮੁਤਾਬਕ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਸਵਰਗ ਵਿੱਚ ਨਹੀਂ ਲੈ ਜਾ ਸਕਦੇ ਪਿਤਾ ਪਰਮੇਸ਼ਵਰ ਜੀ, ਚਾਹੇ ਜਿੰਨਾ ਮਰਜ਼ੀ ਕੋਈ ਧਰਮੀ ਜਨ ਕਿਉਂ ਨਾ ਹੋਏ ਪਿਤਾ ਪਰਮੇਸ਼ਵਰ, ਸਿਵਾਏ ਤੁਹਾਡੇ ਤੋਂ ਔਰ ਤਿਆਰੀ ਤੋਂ, ਜੋ ਤੁਸੀਂ ਦੱਸੀ ਹੋਈ ਉਸ ਤਿਆਰੀ ਤੋਂ ਬਿਨਾ ਅਸੀਂ ਪਿਤਾ ਪਰਮੇਸ਼ਵਰ ਜੀ ਸਵਰਗ ਰਾਜ ਵਿੱਚ ਸ਼ਾਮਿਲ ਨਹੀਂ ਹੋ ਸਕਦੇ। ਤੇ ਮੇਰੇ ਜ਼ਿੰਦਾ ਖੁਦਾਵੰਦ ਦਾ ਤੁਹਾਡੇ ਅੱਗੇ ਅਰਜ਼ ਹੈ ਕਿ ਸਾਡੇ ਬੱਚੇ ਵੀ ਤਿਆਰੀ ਕਰਨ ਤੇ ਅਸੀਂ ਵੀ ਤਿਆਰੀ ਕਰੀਏ ਤੇ ਤੁਹਾਡੇ ਨਾਲ ਸਵਰਗ ਦੇ ਵਿੱਚ ਉਠਾਏ ਜਾਈਏ। ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੇਨ। ਹਾਲੇਲੂਇਆ।